ਦੱਸਦਾ ਇਹਦੀ ਬਾਂਹ 'ਚ ਹੁਣੇ ਸਿਰਿੰਜ ਡਿੱਗੀ ਆ, ਸਾਹਮਣੇ ਆ ਸਿਰਿੰਜ ਪਈ ਆ, ਆ ਸਿਰਿੰਜ ਪਈ ਆ। ਆ ਪੰਜਾਬ ਸਰਕਾਰ ਕਹਿੰਦੀ ਹੈ ਵੀ ਯੁੱਧ ਨਸ਼ਿਆਂ ਵਿਰੁੱਧ। ਆ ਨੌਜਵਾਨੀ ਦਾ ਹਾਲਾਤ ਵੇਖ ਲਓ ਤੁਸੀਂ।
2 ਘੰਟੇ ਹੋ ਗਏ ਪਏ ਨੂੰ।
2 ਘੰਟੇ ਹੋ ਗਏ ਪਏ ਨੂੰ। ਅਸੀਂ ਹੁਣ ਇੱਥੇ ਸਾਡੇ ਖੇਤ ਕੋਲੇ ਆਏ ਸੀ ਤੇ ਸਾਨੂੰ ਪਤਾ ਲੱਗਾ ਆਹ ਹਾਲਾਤ ਨੇ ਨੌਜਵਾਨਾਂ ਦੇ। ਆਹ ਸਿਰਿੰਜ ਪਈ ਕੋਲੇ ਸਾਥੀਓ, ਤੇ ਉਹ ਪਰੇ ਉਹ ਸਾਰਾ ਇਹਦਾ ਲੈਟਰ ਲੂਟਰ ਪਿਆ ਵਾ।
ਪੰਨੀ 'ਚ ਸਮਾਨ ਪਿਆ।
ਜੈ ਹਿੰਦ ਜੀ। ਕੱਲ੍ਹ ਇੱਕ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ, ਜਿਹੜਾ ਕਿ ਜਿਸ ਸੰਬੰਧੀ ਲੋਕੇਸ਼ਨ ਵਗੈਰਾ ਜਿਹੜੀ ਮੰਮੂ ਖੇੜਾ ਖਾਟਵਾਂ ਦੱਸੀ ਗਈ ਸੀ, ਜਿਸ ਰਿਗਾਰਡਿੰਗ ਅਸੀਂ ਉਸ ਵੀਡੀਓ ਨੂੰ ਵੈਰੀਫਾਈ ਕਰਦੇ ਹੋਏ ਜਿਹੜਾ ਮੁੰਡੇ ਦੀ ਪਹਿਚਾਣ ਕੀਤੀ ਗਈ, ਜਿਹਦਾ ਨਾਂ ਸੀ Lovepreet Singh alias Lovely, son of Kulwant Singh, village Mammu Khera Khatwan, ਤੇ ਜਿਸ ਦੇ ਕਾਰਵਾਈ ਕਰਦੇ ਹੋਏ ਸਾਡੇ ਵੱਲੋਂ ਜਿਹੜਾ ਇੱਕ ਮੁਕੱਦਮਾ number 1 dated 1/1/2026 under section 27 NDPS act ਦੇ ਤਹਿਤ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਜਿਹੜਾ ਅਸੀਂ ਇਸ ਲੜਕੇ ਨੂੰ ਕੱਲ੍ਹ ਨੂੰ ਜਿਹੜਾ ਡੀ ਐਡਿਕਸ਼ਨ ਸੈਂਟਰ ਵੀ ਜਿਹੜਾ ਜਮ੍ਹਾਂ ਕਰਾਇਆ ਜਾਏਗਾ। ਅਤੇ ਲੋਕਾਂ ਨੂੰ ਸਾਡੇ ਵੱਲੋਂ ਇਹ ਵੀ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਜਿਹੜੀ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਜਿਹੜਾ ਲੋਕਲ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ, ਤਾਂ ਕਿ ਜੋ ਸਾਡੇ ਵੱਲੋਂ ਜਿਹੜਾ ਇਸ ਸੰਬੰਧੀ ਕਾਰਵਾਈ ਕੀਤੀ ਜਾਏ।
ਦੱਸਦਾ ਇਹਦੀ ਬਾਂਹ 'ਚ ਹੁਣੇ ਸਿਰਿੰਜ ਡਿੱਗੀ ਆ, ਸਾਹਮਣੇ ਆ ਸਿਰਿੰਜ ਪਈ ਆ, ਆ ਸਿਰਿੰਜ ਪਈ ਆ। ਆ ਪੰਜਾਬ ਸਰਕਾਰ ਕਹਿੰਦੀ ਹੈ ਵੀ ਯੁੱਧ ਨਸ਼ਿਆਂ ਵਿਰੁੱਧ। ਆ ਨੌਜਵਾਨੀ ਦਾ ਹਾਲਾਤ ਵੇਖ ਲਓ ਤੁਸੀਂ।
2 ਘੰਟੇ ਹੋ ਗਏ ਪਏ ਨੂੰ।
2 ਘੰਟੇ ਹੋ ਗਏ ਪਏ ਨੂੰ। ਅਸੀਂ ਹੁਣ ਇੱਥੇ ਸਾਡੇ ਖੇਤ ਕੋਲੇ ਆਏ ਸੀ ਤੇ ਸਾਨੂੰ ਪਤਾ ਲੱਗਾ ਆਹ ਹਾਲਾਤ ਨੇ ਨੌਜਵਾਨਾਂ ਦੇ। ਆਹ ਸਿਰਿੰਜ ਪਈ ਕੋਲੇ ਸਾਥੀਓ, ਤੇ ਉਹ ਪਰੇ ਉਹ ਸਾਰਾ ਇਹਦਾ ਲੈਟਰ ਲੂਟਰ ਪਿਆ ਵਾ।
ਪੰਨੀ 'ਚ ਸਮਾਨ ਪਿਆ।
ਜੈ ਹਿੰਦ ਜੀ। ਕੱਲ੍ਹ ਇੱਕ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ, ਜਿਹੜਾ ਕਿ ਜਿਸ ਸੰਬੰਧੀ ਲੋਕੇਸ਼ਨ ਵਗੈਰਾ ਜਿਹੜੀ ਮੰਮੂ ਖੇੜਾ ਖਾਟਵਾਂ ਦੱਸੀ ਗਈ ਸੀ, ਜਿਸ ਰਿਗਾਰਡਿੰਗ ਅਸੀਂ ਉਸ ਵੀਡੀਓ ਨੂੰ ਵੈਰੀਫਾਈ ਕਰਦੇ ਹੋਏ ਜਿਹੜਾ ਮੁੰਡੇ ਦੀ ਪਹਿਚਾਣ ਕੀਤੀ ਗਈ, ਜਿਹਦਾ ਨਾਂ ਸੀ Lovepreet Singh alias Lovely, son of Kulwant Singh, village Mammu Khera Khatwan, ਤੇ ਜਿਸ ਦੇ ਕਾਰਵਾਈ ਕਰਦੇ ਹੋਏ ਸਾਡੇ ਵੱਲੋਂ ਜਿਹੜਾ ਇੱਕ ਮੁਕੱਦਮਾ number 1 dated 1/1/2026 under section 27 NDPS act ਦੇ ਤਹਿਤ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਜਿਹੜਾ ਅਸੀਂ ਇਸ ਲੜਕੇ ਨੂੰ ਕੱਲ੍ਹ ਨੂੰ ਜਿਹੜਾ ਡੀ ਐਡਿਕਸ਼ਨ ਸੈਂਟਰ ਵੀ ਜਿਹੜਾ ਜਮ੍ਹਾਂ ਕਰਾਇਆ ਜਾਏਗਾ। ਅਤੇ ਲੋਕਾਂ ਨੂੰ ਸਾਡੇ ਵੱਲੋਂ ਇਹ ਵੀ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਜਿਹੜੀ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਜਿਹੜਾ ਲੋਕਲ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ, ਤਾਂ ਕਿ ਜੋ ਸਾਡੇ ਵੱਲੋਂ ਜਿਹੜਾ ਇਸ ਸੰਬੰਧੀ ਕਾਰਵਾਈ ਕੀਤੀ ਜਾਏ।
ਦੱਸਦਾ ਇਹਦੀ ਬਾਂਹ 'ਚ ਹੁਣੇ ਸਿਰਿੰਜ ਡਿੱਗੀ ਆ, ਸਾਹਮਣੇ ਆ ਸਿਰਿੰਜ ਪਈ ਆ, ਆ ਸਿਰਿੰਜ ਪਈ ਆ। ਆ ਪੰਜਾਬ ਸਰਕਾਰ ਕਹਿੰਦੀ ਹੈ ਵੀ ਯੁੱਧ ਨਸ਼ਿਆਂ ਵਿਰੁੱਧ। ਆ ਨੌਜਵਾਨੀ ਦਾ ਹਾਲਾਤ ਵੇਖ ਲਓ ਤੁਸੀਂ।
2 ਘੰਟੇ ਹੋ ਗਏ ਪਏ ਨੂੰ।
2 ਘੰਟੇ ਹੋ ਗਏ ਪਏ ਨੂੰ। ਅਸੀਂ ਹੁਣ ਇੱਥੇ ਸਾਡੇ ਖੇਤ ਕੋਲੇ ਆਏ ਸੀ ਤੇ ਸਾਨੂੰ ਪਤਾ ਲੱਗਾ ਆਹ ਹਾਲਾਤ ਨੇ ਨੌਜਵਾਨਾਂ ਦੇ। ਆਹ ਸਿਰਿੰਜ ਪਈ ਕੋਲੇ ਸਾਥੀਓ, ਤੇ ਉਹ ਪਰੇ ਉਹ ਸਾਰਾ ਇਹਦਾ ਲੈਟਰ ਲੂਟਰ ਪਿਆ ਵਾ।
ਪੰਨੀ 'ਚ ਸਮਾਨ ਪਿਆ।
ਜੈ ਹਿੰਦ ਜੀ। ਕੱਲ੍ਹ ਇੱਕ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ, ਜਿਹੜਾ ਕਿ ਜਿਸ ਸੰਬੰਧੀ ਲੋਕੇਸ਼ਨ ਵਗੈਰਾ ਜਿਹੜੀ ਮੰਮੂ ਖੇੜਾ ਖਾਟਵਾਂ ਦੱਸੀ ਗਈ ਸੀ, ਜਿਸ ਰਿਗਾਰਡਿੰਗ ਅਸੀਂ ਉਸ ਵੀਡੀਓ ਨੂੰ ਵੈਰੀਫਾਈ ਕਰਦੇ ਹੋਏ ਜਿਹੜਾ ਮੁੰਡੇ ਦੀ ਪਹਿਚਾਣ ਕੀਤੀ ਗਈ, ਜਿਹਦਾ ਨਾਂ ਸੀ Lovepreet Singh alias Lovely, son of Kulwant Singh, village Mammu Khera Khatwan, ਤੇ ਜਿਸ ਦੇ ਕਾਰਵਾਈ ਕਰਦੇ ਹੋਏ ਸਾਡੇ ਵੱਲੋਂ ਜਿਹੜਾ ਇੱਕ ਮੁਕੱਦਮਾ number 1 dated 1/1/2026 under section 27 NDPS act ਦੇ ਤਹਿਤ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਜਿਹੜਾ ਅਸੀਂ ਇਸ ਲੜਕੇ ਨੂੰ ਕੱਲ ਨੂੰ ਜਿਹੜਾ ਡੀ ਐਡਿਕਸ਼ਨ ਸੈਂਟਰ ਵੀ ਜਿਹੜਾ ਜਮ੍ਹਾਂ ਕਰਾਇਆ ਜਾਏਗਾ। ਅਤੇ ਲੋਕਾਂ ਨੂੰ ਸਾਡੇ ਵੱਲੋਂ ਇਹ ਵੀ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਜਿਹੜੀ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਜਿਹੜਾ ਲੋਕਲ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ, ਤਾਂ ਕਿ ਜੋ ਸਾਡੇ ਵੱਲੋਂ ਜਿਹੜਾ ਇਸ ਸੰਬੰਧੀ ਕਾਰਵਾਈ ਕੀਤੀ ਜਾਏ।